ਬਾਕੀ ਜੀ ਆਪਣੇ ਕੋਲ 1000 ਦੀਆਂ 6 ਲੋਅਰਾਂ ਵਾਲੀ ਉਦਾਂ ਹੀ ਚੱਲ ਰਹੀ ਆ ਆਫਰ, ਤੇ ਬਾਕੀ ਆਪਣੇ ਕੋਲ 1000 ਦੀਆਂ ਟੀ-ਸ਼ਰਟਾਂ, 6 ਟੀ-ਸ਼ਰਟਾਂ 1000 ਦੀਆਂ, ਇਹ ਵੀ ਸੇਮ ਹੀ ਆਫਰ ਚੱਲ ਰਹੀ ਹੈ ਜੀ। ਇਸ ਤੋਂ ਬਾਅਦ ਜੀ ਆਪਣੇ ਕੋਲ ਸਿਆਲ ਵਾਲਾ ਆ ਗਿਆ ਕੋਟ ਪੈਂਟ 3 ਪੀਸ, ਇਹ ਵੀ ਆਪਣੇ ਕੋਲ 1500 ਦਾ ਇੱਕ 3 ਪੀਸ ਕੋਟ ਪੈਂਟ ਜੀ। ਇਸ ਤੋਂ ਬਾਅਦ ਆ ਗਏ ਜੀ ਆਪਣੇ ਕੋਲ ਬਲੇਜ਼ਰ 2000 ਦੇ ਤਿੰਨ, ਇਹ ਚ ਕਲਰ ਵੈਰਾਈਟੀ ਵਾਧੂ ਮਿਲੂਗੀ ਜੀ। ਇਸ ਤੋਂ ਬਾਅਦ ਆ ਗਏ ਜੀ ਆਪਣੇ ਕੋਲ ਜਾਕਟਾਂ, ਕੁੜਤੇ ਪਜਾਮੇ ਤੇ ਪਾਉਣੇ ਵਾਲੀਆਂ ਜਾਗੋ ਵਾਲੀਆਂ ਜਾਕਟਾਂ, ਇਹਨਾਂ 'ਚ ਵੀ ਕਲਰ ਵਾਧੂ ਮਿਲੂਗਾ ਜੀ। ਇਹ ਨੇ ਆਪਣੀਆਂ 1500 ਦੀਆਂ ਤਿੰਨ। ਇਸ ਤੋਂ ਬਾਅਦ ਜੀ ਇੱਕ ਬੇਨਤੀ ਕਰਨੀ ਹੈ ਵੀ ਆਪਣੇ ਕੋਲ ਜਿਹੜਾ ਸਿਆਲੂ ਕੱਪੜਾ ਹੈਗਾ, ਉਹ ਸਾਡੇ ਕੋਲ ਸਨੋ ਵਾਲਾ ਤੇ ਫੁੱਲ ਗਰਮ ਟਰੈਕ ਸੂਟ, ਕੋਟ, ਜਾਕਟਾਂ ਸਭ ਕੁਝ ਉਪਲਬਧ ਹੈ। ਜਿਨ੍ਹਾਂ ਨੇ ਬਾਹਰ ਨੂੰ ਆਪਦੇ ਬੱਚਿਆਂ ਨੂੰ ਕੱਪੜੇ ਭੇਜਣੇ ਨੇ, ਜਿਹੜੇ ਬਾਹਰ ਮਾਰਕੀਟ ਚੋਂ ਲੱਖ ਰੁਪਏ ਦਾ ਕੱਪੜਾ ਲੈ ਕੇ ਭੇਜਣਗੇ, ਉਹੀ ਕੱਪੜਾ ਆਪਣੇ ਕੋਲ 20,000 ਦਾ ਮਿਲੇਗਾ ਜੀ। ਇਹਦੇ ਲਈ ਆਉਣਾ ਪਊਗਾ ਨੇੜੇ ਨਾਭਾ ਚੌਂਕ, ਪੁਰਾਣੀ ਅਨਾਜ ਮੰਡੀ, ਮਿੱਤਰਾਂ ਦਾ ਫੈਸ਼ਨ, ਅਮਲੋਹ। ਬਾਕੀ ਜੀ ਇੱਕ ਬੇਨਤੀ ਹੋਰ ਹੈ, ਜੇ ਕੋਈ ਵੀਰ ਭਾਈ ਬਾਹਰ ਜਾਣ ਦੀ ਬਜਾਏ ਇੱਥੇ ਆਪਦਾ ਵਧੀਆ ਕੰਮ ਤੋਰਨਾ ਚਾਹੁੰਦਾ ਹੈ, ਤਾਂ ਸਾਡੇ ਨਾਲ ਸੰਪਰਕ ਕਰੇ, ਸ਼੍ਰੀ ਬਾਲਾਜੀ ਗਾਰਮੈਂਟ ਰਾਮਪੁਰਾ ਫੂਲ, ਤੇ ਵਧੀਆ ਕੰਮ ਉਹਨਾਂ ਨੂੰ ਤੋਰ ਕੇ ਦਵਾਂਗੇ, ਕਿਉਂਕਿ ਰਾਮਪੁਰਾ ਫੂਲ ਵਾਲੇ ਬ੍ਰਾਂਚਾਂ ਵੰਡਣ ਲੱਗ ਗਏ ਜੀ। ਤੇ ਉਹਨਾਂ ਨਾਲ ਸੰਪਰਕ ਕਰੋ ਜਾਂ ਸਾਡੇ ਨਾਲ ਸੰਪਰਕ ਕਰੋ, ਕੋਈ ਚੱਕਰ ਨਹੀਂਗਾ ਜੀ, ਅਸੀਂ ਵਧੀਆ ਤੋਂ ਵਧੀਆ ਕੰਮ ਤੋਰ ਕੇ ਦਵਾਂਗੇ ਜੀ।
ਬਾਕੀ ਸਕਰੀਨ ਤੇ ਨੰਬਰ ਚੱਲੀ ਜਾਂਦਾ, ਕਾਲ ਜਾਂ ਮੈਸੇਜ ਕਰਕੇ ਕੋਈ ਵੀ ਜਾਣਕਾਰੀ ਲੈ ਸਕਦੇ ਹੋ।